ਵੱਡੇ ਪੈਮਾਨੇ ਤੇ ਚੋਰੀ ਜਿਹੜੀ ਇਹ ਲੁੱਟ ਕੇ ਭਗਵੰਤ ਨੇ ਭਾਜਪਾ ਦੀ ਸਰਕਾਰ ਦੇ ਨਾਲ ਵਪਾਰੀਆਂ ਦੇ ਹੱਥੋਂ ਅੱਜ ਪੰਜਾਬ ਦੀ ਕਿਸਾਨੀ ਦੀ ਕਰਾਈ। ਛੇ ਹਜ਼ਾਰ ਕਰੋੜ ਰੁਪਈਆ ਤੁਹਾਡਾ ਮੇਰੇ ਵੀਰੋ ਲੁੱਟਿਆ ਗਿਆ। ਨਸ਼ੇ ਦਾ ਜੋ ਹਾਲ ਹੈ ਤੁਹਾਡੇ ਸਾਹਮਣੇ। ਅਕਾਲੀ ਕੇਜਰੀਵਾਲ ਆ ਕੇ ਗਿਆ ਇੱਥੋਂ ਸੰਗਰੂਰ ਤੋਂ। ਤੁਸੀਂ ਵੇਖੋ, ਜਿਹੜੀ ਪਾਰਟੀ ਕਹਿੰਦੀ ਸੀ ਅਸੀਂ ਆਮ ਆਦਮੀ ਪਾਰਟੀ ਆ, ਤੁਹਾਡੀ ਅਸੀਂ ਸੁਣਵਾਈ ਕਰਾਂਗੇ, ਕੱਲ ਇੱਕ ਹਜ਼ਾਰ ਬੰਦਾ ਲਾਇਆ ਸੀ, ਕਿਉਂਕਿ ਸਾਰੇ ਪੰਜਾਬ ਦੇ ਕੋਈ ਭਾਵੇਂ ਬੱਸਾਂ ਦੇ ਡਰਾਈਵਰ ਸਨ ਜਾਂ ਕੰਡਕਟਰ ਸੀ ਪੀਆਰਟੀਸੀ ਦੇ, ਜਾਂ ਆਸ਼ਾ ਵਰਕਰ ਸੀ, ਜਾਂ ਟੀਚਰ ਸਨ, ਔਰਤਾਂ ਸੀ, ਉਹ ਸਾਰੀਆਂ ਨੂੰ ਰੋਕਣ ਵਾਸਤੇ ਕਿ ਜਿੱਥੇ ਕੇਜਰੀਵਾਲ ਤੇ ਮਾਨ ਆਇਆ ਉੱਥੇ ਅਸੀਂ ਪਹੁੰਚਣ ਨਹੀਂ ਦੇਣਾ। ਲਾਠੀ ਚਾਰਜ ਹੋਇਆ, ਨੌਜਵਾਨ ਬੱਚੀਆਂ ਦੀਆਂ ਚੁੰਨੀਆਂ ਲਾਹੀਆਂ ਗਈਆਂ, ਦਸਤਾਰਾਂ ਲਾਹੀਆਂ ਗਈਆਂ। ਇਹ ਉਹ ਪਾਰਟੀ ਹੈ ਜਿਹੜੀ ਕਹਿੰਦੀ ਸੀ ਕਿ ਪਿੰਡਾਂ ਦੇ ਸੱਥਾਂ ਵਿੱਚੋਂ ਅਸੀਂ ਚੱਲਿਆ ਕਰਾਂ। ਕਿਉਂ ਸਰਦਾਰ ਜੀ ਦੱਸੋ, ਕਿਸੇ ਦਾ ਕੋਈ ਸੌਰਿਆ ਤੇ ਮੈਨੂੰ ਦੱਸੋ।
ਸਹੀ ਹੈ ਜੀ।
ਢਾਈਆਂ ਸਾਲਾਂ 'ਚ ਕਿਸੇ ਪਿੰਡ ਨੂੰ ਕੋਈ ਚੁਆਨੀ ਨਹੀਂ ਦਿੱਤੀ ਇਹਨਾਂ ਨੇ। ਆ ਸਾਰੀਆਂ ਸੜਕਾਂ ਟੁੱਟੀਆਂ ਨੇ। ਇਹ ਸੰਗਰੂਰ ਹੈੱਡਕੁਆਟਰ ਹੈ ਆਮ ਆਦਮੀ ਪਾਰਟੀ ਦਾ, ਇਹ ਭਗਵੰਤ ਦਾ ਆਪਣਾ ਜ਼ਿਲ੍ਹਾ ਹੈ। ਹੁਣ ਜਿਸੇ ਸੜਕ ਤੋਂ ਮੈਂ ਹੁਣੇ ਤੁਹਾਡੇ ਬਰਨਾਲੇ ਤੋਂ ਤੁਹਾਡੇ ਪਿੰਡ ਆਇਆ, ਸਾਰੀ ਟੁੱਟੀ ਪਈ ਸੜਕ ਆ ਮੇਨ ਜਿਹੜੀ।
ਇਹਦਾ ਪਤਾ ਲੱਗ ਗਿਆ, ਟਾਕੀਆਂ ਜਿਹੀਆਂ ਲੱਗ ਇਹਦਾ ਲੰਘਿਆ ਨਹੀਂ ਜਾਣਾ ਉਤੋਂ।
ਉਹੀ ਦੱਸਿਆ ਨੌਜਵਾਨ ਸਾਡੇ ਵੀਰ ਨੇ ਕਿ ਠੱਕ ਟਾਕੀਆਂ ਦਾ ਕੰਮ ਚੱਲ ਰਿਹਾ।
ਇਹਦਾ ਲੰਘਿਆ ਨਹੀਂ, ਟਾਕੀ ਲਾ ਕੇ ਗਏ ਨੇ, ਇਹ ਵੀ ਬਹੁਤ ਔਖੀ ਆ।
ਪਰਸੋਂ ਹੀ ਉਹ ਵੀ ਦੱਸਦੇ ਪਰਸੋਂ ਅਜੇ ਟਾਕੀਆਂ ਲੱਗੀਆਂ।
ਪਾਥੋਂ ਲੱਗਣੇ ਜਦੋਂ ਪੰਦਰਾਂ ਵੀਹ ਜਣੇ ਮਰ ਗਏ ਜੀ।
ਇੱਕ ਮਿੰਟ, ਹੁਣ ਮੇਰੀ ਬੇਨਤੀ ਸੁਣ ਲਓ ਸਰਦਾਰ ਸਾਹਿਬ। ਚੰਦ ਦਿਨ ਪਹਿਲੇ ਮੈਂ ਨਾਭੇ ਆਇਆ ਸੀ। ਇੱਥੇ ਤੁਹਾਡੇ ਬਿਲਕੁਲ ਇੱਕ ਛੋਟਾ ਜਿਹਾ ਕਿਸਾਨ ਹੈ ਬਲਵਿੰਦਰ ਸਿੰਘ, ਉਹਦੀ ਮੌਤ ਹੋਈ, ਦੋ ਕਿੱਲਿਆਂ ਦਾ ਮਾਲਕ ਸੀ, ਨਿਜ਼ਾਮਪੁਰ ਪਿੰਡ ਉਹਦਾ। ਮੈਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਨਾਭੇ ਆਏ, ਉਹਦੇ ਆਤਮ ਹੱਤਿਆ ਕਰ ਗਿਆ ਵਿਚਾਰਾ, ਉਹਦੇ ਵੀ ਕਿਤੇ ਅਫਸੋਸ ਕਰ ਦਿਓ, ਸ਼ਾਇਦ ਤੁਹਾਡੇ ਜਾਇਆ ਇਸ ਗਰੀਬ ਦਾ ਕੋਈ ਸੌਰ ਜਾਏ। ਮੈਂ ਗਿਆ, ਸਾਰੀ ਪੰਚਾਇਤ ਇਕੱਠੀ ਹੋਈ, ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਉੱਥੇ ਕੋਈ ਲੀਡਰ ਵੀ ਸੀ, ਮੇਰੇ ਤੋਂ ਪਿੱਛੇ ਕੋਈ ਦਸ ਬਾਰਾਂ ਸਾਲ ਛੋਟਾ ਸੀ ਉਮਰ ਦਾ, ਮੇਰੇ ਸਕੂਲ ਦਾ ਹੀ ਪੜ੍ਹਿਆ ਸੀ ਨਾਭੇ ਦਾ। ਉਹਨੇ ਮੈਨੂੰ ਦੱਸਿਆ ਕਿ ਬਾਜਵਾ ਸਾਹਿਬ ਅੱਜ ਅੱਠ ਤਰੀਕ ਹੈ, ਤਿੰਨ ਦਿਨ ਦੀ ਇਹਦੀ ਮੌਤ ਹੋ ਗਈ, ਦਸ ਦਿਨ ਇਹ ਮੰਡੀ 'ਚ ਬੈਠਾ ਰਿਹਾ, ਦੋ ਕਿੱਲਿਆਂ ਦਾ ਮਾਲਕ ਸੀ, ਪੰਜ ਲੱਖ ਦਾ ਕਰਜ਼ਾ ਸੀ, ਕੈਂਸਰ ਦਾ ਪੇਸ਼ੈਂਟ ਸੀ। ਤੇ ਉਹਨਾਂ ਨੇ ਕਿਹਾ ਕਿ ਉਹ ਵਿਚਾਰਾ ਇੰਨਾ ਜ਼ਿਆਦਾ ਮਾਯੂਸ ਹੋ ਗਿਆ ਇਸ ਗੱਲ, ਉਸੇ ਹੀ ਝੋਨੇ ਦੀ ਪੇਮੈਂਟ ਨਾਲ ਉਹਨੇ ਆਪਣਾ ਇਲਾਜ ਕਰਵਾਉਣਾ ਸੀ, ਉਹਨੇ ਦਵਾਈ ਖਾ ਕੇ ਆਤਮ ਹੱਤਿਆ ਕਰ ਲਈ। ਤੁਹਾਡਾ ਦਾਸ ਗਿਆ, ਜਿੰਨੇ ਜੋਗੇ ਅਸੀਂ ਸੀ ਅਸੀਂ ਉਹਦੀ ਮਦਦ ਵੀ ਕੀਤੀ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਜ਼ਿਲ੍ਹਾ ਹੋਏ ਭਗਵੰਤ ਦਾ, ਅਜੇ ਤੱਕ ਨਾ ਭਗਵੰਤ ਗਿਆ, ਨਾ ਤੁਹਾਡਾ ਮੀਤ ਹੇਅਰ ਗਿਆ ਜੇ, ਨਾ ਤੁਹਾਡੇ ਤਿੰਨ ਮੰਤਰੀ ਨੇ ਤੁਹਾਡੇ ਜ਼ਿਲ੍ਹੇ ਦੇ, ਨਾ ਉਹਨਾਂ 'ਚ ਕੋਈ ਵੜਿਆ, ਨਾ ਉੱਥੋਂ ਦੀ ਐਮਐਲਏ ਤੁਹਾਡੀ ਨਰਿੰਦਰ ਕੌਰ ਭਰਾਜ ਨਾ ਹੋ ਗਈ।
ਤੇ ਤੁਹਾਨੂੰ ਕੇਜਰੀਵਾਲ ਕਹਿੰਦਾ ਸੀ ਕਿ ਜਿੱਦਣ ਮੇਰੀ ਸਰਕਾਰ ਆ ਗਈ ਅਪ੍ਰੈਲ ਦੇ ਮਹੀਨੇ ਤੋਂ ਪਹਿਲੀ ਗੱਲ ਤਾਂ ਖੁਦਕਸ਼ੀ ਕੋਈ ਨਹੀਂ ਹੋਏਗੀ, ਜੇ ਹੋਏਗੀ ਤਾਂ ਮੈਂ ਉਹਦਾ ਜ਼ਿੰਮੇਵਾਰ ਹੋਊਂਗਾ। ਹੁਣ ਕੱਲ੍ਹ ਹੋ ਕੇ ਗਿਆ, ਇਹ ਨਹੀਂ ਕਦੀ ਵੀ ਇੱਕ ਵਾਰ ਕੇਜਰੀਵਾਲ ਨੇ ਤੇ ਭਗਵੰਤ ਨੇ ਇਹ ਨਹੀਂ ਕਿਹਾ ਕਿ ਅਸੀਂ ਉਸ ਗਰੀਬ ਦੇ ਘਰ ਹੋ ਕੇ ਆਈਏ, ਉਹਦੀ ਕੋਈ ਮਾਲੀ ਮਦਦ ਕਰਕੇ ਆਈਏ। ਪੰਜ ਲੱਖ ਰੁਪਈਆ ਸਰਕਾਰ ਦਾ ਕਾਨੂੰਨ ਹੈ, ਜੇ ਤੇ ਕਿਤੇ ਆਤਮ ਹੱਤਿਆ ਵੀ ਹੁੰਦੀ ਹੈ ਹਰ ਕਿਸਾਨ ਨੂੰ ਪੰਜ ਲੱਖ ਰੁਪਈਆ ਦਿੱਤਾ ਜਾਂਦਾ। ਅੱਜ ਦੇ ਦਿਨ ਆ ਤੁਹਾਡੇ ਤੁਹਾਡੇ ਜ਼ਿਲ੍ਹੇ ਦੀ ਮੈਂ ਗੱਲ ਹੀ ਕਰ ਰਿਹਾ, ਇੱਥੋਂ ਕੋਈ ਬਾਰਾਂ ਪੰਦਰਾਂ ਵੀਹ ਕਿਲੋਮੀਟਰ ਤੋਂ ਹੋਏਗਾ ਨਿਜ਼ਾਮਪੁਰ ਦਾ, ਕਿਸੇ ਮੰਡੀ 'ਚ ਇਹਨਾਂ 'ਚ ਕੋਈ ਨਹੀਂ ਗਿਆ ਜੀ, ਕਿਤੇ ਕਿਸੇ ਖੇਤ ਮਜ਼ਦੂਰ ਦਾ ਹਾਲ ਕਦੀ ਨਹੀਂ ਪੁੱਛਿਆ। ਆ ਨਸ਼ਿਆਂ ਦਾ ਹਾਲ ਇਹ ਕਹਿੰਦਾ ਸੀ ਕੇਜਰੀਵਾਲ ਮੈਨੂੰ ਆ ਲੈਣ ਦਿਓ, ਚਾਰ ਮਹੀਨਿਆਂ 'ਚ ਮੈਂ ਨਸ਼ੇ ਢਾ ਦੂੰਗਾ। ਉਹ ਮੈਂ ਕਿਹਾ ਤੇਰੇ ਕੋਲ ਤਾਂ ਅਜੇ ਭਗਵੰਤ ਦਾ ਨਸ਼ਾ ਨਹੀਂ ਢਾਇਆ ਗਿਆ। ਬਦਕਿਸਮਤੀ ਵੇਖੋ ਕਿੱਥੇ ਸਾਹਿਬ ਪ੍ਰਤਾਪ ਸਿੰਘ ਕੈਰੋਂ ਮਰਦੇ ਮੁਜਾਹਿਦ, ਤੇ ਆਪ ਪਤਾ ਨਹੀਂ ਕਿੱਥੋਂ ਲੱਭ ਕੇ ਤੁਸੀਂ ਸਾਨੂੰ ਆ ਚੀਫ ਮਿਨਿਸਟਰ ਦੇ ਇਹ ਟੂੰਬ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਂਦੀ ਤੁਸੀਂ ਭਗਵੰਤ ਮਾਨ ਦੇ ਨਾਂ ਤੇ। ਢਾਈ ਵਜੇ ਸਿਰ ਸੁੱਟ ਜਾਂਦਾ ਜਾਂ ਬਿਮਾਰੀ ਪੈ ਜਾਂਦੀ, ਕਈ ਵਾਰ ਪੋਲਟਰੀ ਫਾਰਮ ਕੁੱਕੜ ਸੁੱਟ ਜਾਂਦੇ ਨਾ ਸਿਰ, ਢਾਈ ਵਜੇ ਸਿਰ ਸੁੱਟ ਜਾਂਦਾ। ਇਹ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਂਦਾ ਜੀ। ਇਹਨੂੰ ਗਲੋਂ ਲਾਹਣ ਦਾ ਹੁਣ ਵਕਤ ਆਇਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਵੀਰਾਂ ਨੂੰ, ਮੇਰੀ ਗੱਲ ਚੰਗੀ ਤਰ੍ਹਾਂ ਸਮਝ ਲਓ, ਇਸ ਬਿਮਾਰੀ ਨੂੰ ਕੱਢੋ ਇੱਥੋਂ। ਨਾ ਕਿਸੇ ਦੀ ਜ਼ਿੰਦਗੀ ਮਹਿਫੂਜ਼ ਹੈ, ਨਾ ਕਿਸੇ ਦਾ ਕਾਰੋਬਾਰ ਮਹਿਫੂਜ਼ ਹੈ। ਬਰਗਾੜੀ ਬਹਿਬਲ ਕਲਾਂ ਦਾ ਵਾਅਦਾ ਕੀਤਾ ਸੀ ਇਸੇ ਕੇਜਰੀਵਾਲ ਨੇ ਕਿ ਮੈਂ ਛੱਤੀਆਂ ਘੰਟਿਆਂ ਦੇ ਵਿੱਚ ਜਿਨ੍ਹਾਂ ਨੇ ਪਾਵਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ, ਮੈਂ ਉਹਨਾਂ ਸਾਰਿਆਂ ਨੂੰ ਕਚਹਿਰੀ ਦੇ ਵਿੱਚ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾਊਂਗਾ। ਅੱਜ ਤਿੰਨ ਸਾਲ ਗੁਜ਼ਰ ਗਏ ਨੇ ਮੇਰੇ ਵੀਰੋ। ਭਗਵੰਤ ਨੇ ਜਿਹੜੀ ਫਾਈਲ ਤੇ ਸਾਈਨ ਕਰਨੇ ਸੀ, ਜਿਹੜੇ ਦੋਸ਼ੀਆਂ ਦੇ ਖਿਲਾਫ ਜਿਹੜੇ ਕੇਸ ਚੱਲੇ ਸੀ, ਤਿੰਨਾਂ ਸਾਲਾਂ 'ਚ ਅਜੇ ਤੱਕ ਉਹ ਫਾਈਲ ਇਹਦੇ ਮੇਜ਼ ਤੇ ਪਈ, ਅਜੇ ਤੱਕ ਇਹਨੇ ਉਹ ਫਾਈਲ ਕਲੀਅਰ ਨਹੀਂ ਕੀਤੀ। ਡੀਏਪੀ ਤੁਹਾਨੂੰ ਨਹੀਂ ਮਿਲ ਰਹੀ, ਮਿਲ ਰਹੀ ਹੈ ਜੀ ਐਸ ਹਲਕੇ ਨੂੰ ਭਾਵੇਂ ਮਿਲਦੀ ਹੋਏ। ਚਾਰ ਹਲਕਿਆਂ ਦੇ ਵਿੱਚ ਡੀਏਪੀ ਮਿਲ ਰਹੀ ਜਿੱਥੇ ਬਾਈ ਇਲੈਕਸ਼ਨ ਹੋ ਰਹੀ ਹੈ। ਇੱਕ ਗਿੱਦੜਬਾਹਾ, ਇੱਕ ਬਰਨਾਲੇ, ਇੱਕ ਡੇਰਾ ਬਾਬਾ ਨਾਨਕ ਮੇਰੇ ਜ਼ਿਲ੍ਹੇ ਦੇ ਵਿੱਚ ਤੇ ਇੱਕ ਚੱਬੇਵਾਲ ਹੁਸ਼ਿਆਰਪੁਰ ਜ਼ਿਲ੍ਹੇ 'ਚ। ਆ ਬਾਕੀ ਕਿਸਾਨਾਂ ਨੂੰ ਪੁੱਛੋ ਹਾਲ ਕੀ ਹੈ। ਤੁਸੀਂ ਦੱਸੋ ਜੋ ਡੀਏਪੀ ਲੈਣ ਜਾਂਦੇ ਸੀ, ਡੀਏਪੀ ਦੇ ਨਾਲ ਤੁਹਾਨੂੰ ਕੀ ਕਹਿੰਦੇ ਸੀ? ਆਹ ਵੀ ਚੁੱਕੋ ਜੀ, ਆ ਯੂਰੀਆ ਦਾ ਵੀ ਜਿਹੜਾ ਬੋਰਾ ਇਹ ਚੁੱਕੋ, ਬਾਕੀ ਮਸ਼ੀਨਾਂ ਵੀ ਲਓ, ਬਾਕੀ ਵੀ ਚੀਜ਼ਾਂ ਜਿਹੜੀਆਂ ਦਵਾਈਆਂ ਉਹ ਵੀ ਹਜ਼ਾਰ ਪੰਦਰਾਂ ਸੌ ਦੀ ਲਓ ਜੀ। ਫਸਲ ਇਹ ਨਹੀਂ ਚੁੱਕ ਰਹੇ। ਨੌਕਰੀ, ਆ ਨੌਕਰੀਆਂ ਦੀ ਗੱਲ ਕਰਦੇ ਨੇ। ਹਰ ਮਹੀਨੇ ਜਦੋਂ ਟੱਪੀ ਦਾ ਵੱਡੀ ਸੜਕ ਤੋਂ ਤੇ ਇਹਦੀ ਫੋਟੋ ਲੱਗੀ ਹੁੰਦੀ ਭਗਵੰਤ ਦੀ, ਤੇ ਨੌਕਰੀਆਂ ਦੀ ਗਿਣਤੀ ਪੰਜ ਚਾਰ ਹਜ਼ਾਰ ਹਰ ਮਹੀਨੇ ਵਧਾ ਦਿੰਦੇ। ਹੁਣ ਪੰਤਾਲੀ ਹਜ਼ਾਰ ਤੇ ਨੇ। ਪਿਛਲੇ ਮਹੀਨੇ ਮੈਂ ਬਠਿੰਡੇ ਗਿਆ ਸੀ, ਉਦੋਂ ਚਾਲੀ ਸੀ। ਇਹਨੂੰ ਮੈਂ ਵਿਧਾਨ ਸਭਾ ਦੇ ਵਿੱਚ ਇਹਨੂੰ ਖੜੇ ਖਲੋਤੇ ਨੂੰ ਪੁੱਛਿਆ ਸੀ, ਉਹ ਗੱਲ ਸੁਣ, ਝੂਠ ਘੱਟ ਬੋਲਿਆ ਕਰ, ਕੁਫਰ ਘੱਟ ਤੋਲਿਆ ਕਰ। ਕਿਸੇ ਦਿਨ ਤੂੰ ਉੱਤੇ ਵੀ ਜਾਣਾ ਤਾਂ ਉੱਥੇ ਡਾਂਗ ਲੈ ਕੇ ਖਲੋਤਾ ਹੋਣਾ ਤੇਰੇ ਕੋਲ ਹਿਸਾਬ ਲੈਣ ਵਾਲਾ।
ਇਹਨਾਂ ਨੂੰ ਮੈਂ ਪੁੱਛਿਆ ਕਿ ਮੈਨੂੰ ਬੰਦੇ ਦਾ ਨਾਂ ਦੱਸੋ ਤੇ ਬਾਪ ਦਾ ਤੇ ਐਡਰੈਸ ਦਿਓ ਤੇ ਕਿਹੜੇ ਮਹਿਕਮੇ 'ਚ ਨੌਕਰੀ ਮਿਲੀ। ਅੱਜ ਦੇ ਦਿਨ ਤੱਕ ਪੰਜਾਬ ਸਰਕਾਰ ਨੇ ਵਿਰੋਧੀ ਧਿਰ ਦੇ ਲੀਡਰ ਦੇ ਸਵਾਲ ਦਾ ਜਵਾਬ ਨਹੀਂ ਦਿੱਤਾ। ਜੋ ਸਾਡੇ ਕੋਲ ਇਨਫੋਰਮੇਸ਼ਨ ਹੈ, ਸਾਡੇ ਕੋਲ ਇਤਲਾਹ ਹੈ, ਸਮੁੱਚੇ ਪੰਜਾਬ 'ਚ ਨਿਰੀ ਪਚਵੰਜਾ ਸੌ ਨੌਕਰੀ ਮਿਲੀ ਤੇ ਬੋਰਡ ਦੇ ਉੱਤੇ ਅੜਤਾਲੀ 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 ਹਜ਼ਾਰ ਲਿਖੀ ਤੇ ਨਿਰਾ ਝੂਠ ਹੀ ਬੋਲਣਾ ਜੀ। ਮੇਰੀ ਗੁਜ਼ਾਰਿਸ਼ ਹੈ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, ਜ਼ਿਲ੍ਹਾ ਵੀ ਤੁਹਾਡਾ ਤੁਹਾਨੂੰ ਪਤਾ ਹੋਣਾ, ਕਾਂਗਰਸ ਦੀ ਸਰਕਾਰ ਵੇਲੇ ਕਾਂਗਰਸ ਨੇ ਬਰਨਾਲਾ ਜ਼ਿਲ੍ਹਾ ਬਣਵਾਇਆ ਸੀ। ਸਾਡੀ ਪਾਰਟੀ ਦੀ ਜਦੋਂ ਸਰਕਾਰ ਹੁੰਦਾ ਰਿਹਾ, ਦਸ ਸਾਲ ਅਸੀਂ ਸਰਕਾਰ 'ਚ ਰਹੇ ਹਾਂ। ਮੇਰੇ ਵੀਰੋ, ਜਦੋਂ ਝੋਨਾ ਉਹ ਬਾਈ ਤੇਈ ਉਹਦੇ 'ਚ ਨਮੀ ਵੀ ਹੁੰਦੀ ਸੀ, ਅਸੀਂ ਉਦੋਂ ਵੀ ਚੁੱਕਦੇ ਰਹੇ ਬਾਈ ਤੇਈ ਦੀ ਨਮੀ, ਗਿੱਲਾ ਝੋਨਾ ਵੀ ਚੁਕਵਾ ਦੇਈਦਾ ਕਿ ਚਲੋ ਜੀ, ਪਰ ਉਹ ਇਹਦੇ ਵਿੱਚ ਬੈਗਾਂ 'ਚ ਪਾਓ ਤੇ ਤੋਲੋ ਜੀ। ਆ ਸਾਡੀਆਂ ਭੈਣਾਂ ਬੈਠੀਆਂ, ਮਾਤਾਵਾਂ, ਉਹ ਤੁਹਾਡੇ ਤੇ ਜ਼ਿਲ੍ਹੇ ਦਾ ਹੈ ਭਗਵੰਤ, ਇਹ ਤੁਹਾਨੂੰ ਨਹੀਂ ਬਖਸ਼ਿਆ। ਤੁਹਾਨੂੰ ਝੂਠ ਬੋਲਣ ਤੋਂ ਆਪਣੀਆਂ ਮਾਵਾਂ ਭੈਣਾਂ ਨੂੰ ਭੈੜੇ ਨਹੀਂ ਪਏ। ਹਜ਼ਾਰ ਰੁਪਈਆ ਮਿਲ ਗਿਆ ਮਹੀਨੇ ਦਾ ਜੀ। ਆ ਦੱਸੋ ਨਾ ਬੈਠੇ ਇੱਥੇ ਤੇ ਫੇਰ ਇਹ ਲੱਭਦੇ ਆਪਣੇ ਕੋ ਕੀ ਨੇ। ਪੈਨਸ਼ਨ ਇਹਨਾਂ ਕਿੱਥੋਂ ਦੇਣੀ ਹੈ? ਇਹਦੀ ਲੱਗ ਗਈ ਹੈ, ਇਹਦੀ ਪੈਨਸ਼ਨ ਲੱਗ ਗਈ, ਇਹਦੇ ਘਰਦਿਆਂ ਦੀ ਲੱਗ ਗਈ, ਸਾਰਿਆਂ ਦੀ। ਇਹ ਵੀ ਤੁਹਾਨੂੰ ਮੈਂ ਦੱਸ ਦੇਵਾਂ, ਦੋ ਤਿੰਨ ਮਹੀਨਿਆਂ ਦਾ ਪ੍ਰਾਹੁਣਾ ਤੇ ਗੱਲ ਮੇਰੀ ਸਮਝ ਲਓ। ਇਹਦਾ ਪਾਸਪੋਰਟ ਇਹਦਾ ਬਣਾ ਲਿਆ, ਆਸਟ੍ਰੇਲੀਆ ਚੱਲੇ ਨੇ, ਪਰਿਵਾਰ ਇਹਨੇ ਪਹੁੰਚਾਤਾ, ਪਰਿਵਾਰ ਇਹਦਾ ਤੁਰ ਗਿਆ ਜੇ, ਇਹ ਵੀ ਫਰਵਰੀ ਦੇ ਮਹੀਨੇ 'ਚ ਜਾਣ ਵਾਲਾ। ਤੋ ਮੇਰੀ ਗੁਜ਼ਾਰਿਸ਼ ਤੁਹਾਨੂੰ ਇਹ ਹੈ, ਹੱਥ ਜੋੜ ਕੇ, ਅਸੀਂ ਇੱਕ ਪਾਰਟੀ ਦੇ ਵਰਕਰ ਨੂੰ ਮੌਕਾ ਦਿੱਤਾ। ਅਸੀਂ ਇਹਨਾਂ ਵਰਗਾ ਨਹੀਂ ਕਿ ਮੀਤ ਹੇਰ ਦੇ ਮਾਸੀ ਦੇ ਮੁੰਡੇ ਨੂੰ, ਉਹਦਾ ਹਲਕਾ ਵੀ ਇਹ ਨਹੀਂ ਐ ਵੀ ਉਹ ਮੇਰਾ ਖਿਆਲ ਨਾਲ ਦਿਓ ਮਹਿਲ ਕਲਾਂ ਦਾ ਮਾਸੀ ਦਾ ਮੁੰਡਾ ਦੱਸੋ। ਇਹ ਤੇ ਕਹਿੰਦੇ ਅਸੀਂ ਪਰਿਵਾਰਵਾਦ 'ਚ ਵਿਸ਼ਵਾਸ ਹੀ ਨਹੀਂ ਰੱਖਦੇ ਕੇਜਰੀਵਾਲ। ਹੁਣ ਮਾਸੀ ਦੇ ਮੁੰਡੇ ਨੂੰ ਟਿਕਟ ਦੇ ਦਿੱਤੀ ਹੈ। ਮੀਤ ਹੇਰ ਨੇ ਕਦੀ ਟੈਲੀਫੋਨ ਨਹੀਂ ਖੋਲਿਆ ਤੇ ਮਾਸੀ ਦੇ ਮੁੰਡੇ ਨੂੰ ਕਿੱਥੋਂ ਲੱਭੋਗੇ? ਉਹ ਹੈ ਕੋਈ ਆਸ ਤੁਹਾਨੂੰ ਲੱਭਣ ਦੀ? ਤੋ ਕੁਲਦੀਪ ਸਿੰਘ ਢਿੱਲੋਂ ਤੁਹਾਡੇ ਵਿੱਚ ਰਹਿੰਦੇ ਨੇ, ਸਧਾਰਨ ਤੁਹਾਡੇ ਵਰਗੇ ਹੀ ਇੱਕ ਸਾਥੀ ਨੇ। ਕਿਰਪਾ ਕਰੋ ਤਗੜੇ ਹੋ ਕੇ ਵੇਖੋ, ਮੇਰੀ ਸੁਣ ਲਓ, ਹੁਣ ਜੜ੍ਹੋਂ ਉਖੇੜਨ ਦਾ ਵਕਤ ਇਹਨਾਂ, ਹੁਣ ਬੰਦੇ ਦੇ ਪੁੱਤਰ ਬਣਾਉਣ ਦਾ ਤੇ ਸਬਕ ਸਿਖਾਉਣ ਦਾ ਵਕਤ ਹੁਣ ਆ ਗਿਆ ਕੇਜਰੀਵਾਲ ਨੂੰ ਵੀ ਤੇ ਭਗਵੰਤ ਨੂੰ। ਇਹਨਾਂ ਨੇ ਆਪਣਾ ਸਵਾਰ ਲਿਆ ਤੇ ਬਾਕੀ ਸਾਰਾ ਪੰਜਾਬ ਖਤਮ ਕਰਕੇ ਰੱਖ ਦਿੱਤਾ। ਤੋ ਇਹਦਾ ਸਹੀ ਢੰਗ ਇਹੀ ਹੈ ਕਿ ਵੀਹ ਤਰੀਕ ਵਾਲੇ ਦਿਨ ਪੰਜੇ ਦੇ ਚੋਣ ਨਿਸ਼ਾਨ ਤੇ ਜਾਂ ਕੁਲਦੀਪ ਸਿੰਘ ਢਿੱਲੋਂ ਜਿਹੜੇ ਨੇ ਸਾਡੇ, ਕਾਲਾ ਢਿੱਲੋਂ ਜਿਹਨੂੰ ਪਿਆਰ ਨਾਲ ਅਸੀਂ ਕਹੀਦਾ, ਉਹਨਾਂ ਨੂੰ ਵੋਟਾਂ ਪਾਓ, ਕਾਮਯਾਬ ਕਰੋ। ਤੁਹਾਡੀ ਲੜਾਈ ਆਂਦੇ ਟਾਈਮ ਦੇ ਵਿੱਚ ਅਸੀਂ ਲੜਾਂਗੇ। ਗੁਰੂ ਮਹਾਰਾਜ ਸਾਹਿਬ ਨੇ ਉਹਨਾਂ ਦੀ ਅਪਾਰ ਕਿਰਪਾ ਨਾਲ, ਤੁਹਾਡੇ ਸਹਿਯੋਗ ਦੇ ਨਾਲ ਆਂਦੇ ਟਾਈਮ 'ਚ ਕਾਂਗਰਸ ਦੀ ਸਰਕਾਰ ਬਣੇਗੀ। ਜਿਸ ਤਰ੍ਹਾਂ ਲੋਕਾਂ ਦੀ ਜ਼ਿੰਦਗੀ ਸਾਰਿਆਂ ਤੋਂ ਪਹਿਲੇ ਮਹਿਫੂਜ਼ ਕਰਨ ਦੀ ਲੋੜ, ਉਹਨਾਂ ਦਾ ਕੰਮ ਮਹਿਫੂਜ਼ ਕਰਨ ਦੀ ਲੋੜ ਹੈ, ਉਹ ਸਾਰੇ ਕੰਮ ਅਸੀਂ ਤੁਹਾਡੇ ਕਰਾਵਾਂਗੇ। ਤੇ ਮੈਨੂੰ ਪੂਰਨ ਆਸ ਹੈ ਕਿ ਮੇਰੇ ਵੀਰ।